ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਮੈਂ ਅੱਜ ਆਪਣੇ ਜਿੱਦਾਂ ਮਨ ਦੇ ਡਰ ਦੀ ਗੱਲ ਕਰਦੀ ਹਾਂ, ਜਿਹੜਾ ਸਾਡੇ ਮਨ ਦਾ ਡਰ ਹੁੰਦਾ, ਕਿਸੇ ਚੀਜ਼ ਨੂੰ ਖੋਣ ਦਾ ਡਰ ਹੁੰਦਾ। ਅੱਜ ਦੇ ਟਾਈਮ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਸਮੱਸਿਆ ਹੈਗੀ ਆ ਕਿ ਹਰ ਕੋਈ ਇਨਸਾਨ ਚਾਹੁੰਦਾ ਕਿ ਵੀ ਜਿਹੜੀ ਜ਼ਿੰਦਗੀ ਆ ਉਹ ਮੇਰੇ ਮੁਤਾਬਕ ਚੱਲੇ। ਮੈਂ ਜੋ ਭਵਿੱਖ ਦੇ ਲਈ ਸੁਪਨੇ ਦੇਖੇ ਨੇ ਜਾਂ ਮੈਂ ਜੋ ਵੀ ਭਵਿੱਖ ਦੇ ਲਈ ਆਪਣੀ ਜ਼ਿੰਦਗੀ ਦੀ ਬਣਤਰ ਬਣਾਈ ਆ, ਮੇਰੀ ਜ਼ਿੰਦਗੀ ਉਸੇ ਤਰ੍ਹਾਂ ਹੋਵੇ, ਜਾਂ ਕੋਈ ਸਮਝ ਲਓ ਕਿ ਵੀ ਹਰ ਇੱਕ ਇਨਸਾਨ ਮੇਰੇ ਅਕੋਰਡਿੰਗ ਹੀ ਚੱਲੇ, ਮੇਰੇ ਅਕੋਰਡਿੰਗ ਹੀ ਮੇਰੇ ਨਾਲ ਬਿਹੇਵ ਕਰੇ। ਇਹ ਮਤਲਬ ਸਾਰਿਆਂ ਨਾਲੋਂ ਵੱਡੀ ਦੁੱਖ ਦੀ ਗੱਲ ਆ ਸਾਡੇ ਲਈ। ਸਾਡਾ ਮਨ ਆ ਜਿਹੜਾ ਹੈ ਨਾ, ਉਹ ਹਰ ਵਕਤ ਕਿਸੇ ਨਾ ਕਿਸੇ ਚੀਜ਼ ਨੂੰ ਖੋਣ ਦੇ ਡਰ ਤੋਂ ਅੰਦਰੋਂ ਭਾਰੀ ਬਣਿਆ ਰਹਿੰਦਾ। ਸਾਡੇ ਮਨ ਦੇ ਵਿੱਚ ਇੱਕ ਭਾਰਾਪਨ ਆਇਆ ਰਹਿੰਦਾ ਕਿ ਵੀ ਅਗਰ ਇਹ ਚੀਜ਼ ਨੂੰ ਮੈਂ ਹੱਥੋਂ ਛੱਡਤਾ ਜਾਂ ਇਸ ਚੀਜ਼ ਦੀ ਹ ਪਕੜ ਆਪਣੇ ਹੱਥੋਂ ਛੱਡਤੀ ਤਾਂ ਜਿਹੜੀ ਵੀ ਮੇਰੀ ਜ਼ਿੰਦਗੀ ਆ ਉਹਦੇ ਵਿੱਚ ਦੁੱਖ, ਬਹੁਤ ਦੁੱਖ ਆ ਜਾਣਗੇ, ਵੀ ਮੈਂ ਬਹੁਤ ਦੁਖੀ ਹੋ ਜਾਊਂਗਾ, ਹੈ ਨਾ। ਅਤੇ ਇਹ ਸਾਰਿਆਂ ਨਾਲੋਂ ਵੱਡੀ ਸਮੱਸਿਆ ਅੱਜ ਦੇ ਟਾਈਮ ਦੀ। ਅਤੇ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਕੁਛ ਕੁ ਗੱਲਾਂ ਇਹਦੇ ਵਿੱਚ ਬੁੱਕ ਦੇ ਵਿੱਚ ਆਪਣੇ ਵਿਚਾਰ ਲਿਖੇ ਵੀ ਆ ਕਾਪੀ ਦੇ ਵਿੱਚ। ਅਤੇ ਜਿੱਦਾਂ ਵਾਰ-ਵਾਰ ਅਸੀਂ ਉਹ ਚੀਜ਼ ਨੂੰ ਫੜ ਕੇ ਬੈਠਦੇ ਹਾਂ ਕਿ ਅਗਰ ਪਕੜ ਛੱਡੀ ਤਾਂ ਸਾਰਾ ਕੁਛ ਬਿਖਰ ਜੂਗਾ, ਸਾਰਾ ਕੁਛ ਖਤਮ ਹੋ ਜੂਗਾ। ਲੇਕਿਨ ਸੱਚ ਤਾਂ ਇਹ ਆ ਵੀ ਜਿਹੜੀ ਚੀਜ਼ ਸਾਨੂੰ ਜ਼ਿੰਦਗੀ ਦੇ ਵਿੱਚ ਮਿਲੀ ਆ, ਈਵਨ ਦੇਖੋ ਤੁਸੀਂ ਇਹ ਸਾਰਿਆਂ ਨੂੰ ਪਤਾ ਕਿ ਜਿਹੜਾ ਸਾਡਾ ਸਾਡਾ ਜ਼ਿੰਦਗੀ ਆ, ਸਾਡਾ ਜੀਵਨ ਆ, ਇਹ ਵੀ ਸਥਾਈ ਨਹੀਂ ਹੈਗਾ, ਇਹ ਵੀ ਅਸਥਾਈ ਆ, ਕਿਉਂਕਿ ਜਿਹੜਾ ਇਸ ਦੁਨੀਆ 'ਤੇ ਇਨਸਾਨ ਆਇਆ ਉਹਨੇ ਇਸ ਦੁਨੀਆ ਤੋਂ ਜਾਣਾ ਹੀ ਜਾਣਾ। ਤਾਂ ਫਿਰ ਤੁਸੀਂ ਮਤਲਬ ਪ੍ਰੈਕਟੀਕਲੀ ਆਪਣੇ ਦਿਮਾਗ ਦੇ ਵਿੱਚ ਉਹ ਚੀਜ਼ ਬਿਠਾਓ ਕਿ ਕੋਈ ਵੀ ਚੀਜ਼ ਸਦਾ ਲਈ ਨਹੀਂ ਹੁੰਦੀ ਹੈਗੀ। ਬੱਚਿਆਂ ਦੇ ਅੱਜ ਦੇਖੋ, ਅੱਜ ਦੇ ਟਾਈਮ ਦੇ ਵਿੱਚ ਛੋਟੀ ਉਮਰ ਦੇ ਵਿੱਚ ਵੀ ਬੱਚੇ ਵੀ ਸੁਸਾਈਡ ਕਰ ਰਹੇ ਆ, ਅਗਰ ਉਹ ਉਹ ਆਪਣੀ ਮੰਜ਼ਿਲ ਤੱਕ ਪਹੁੰਚਣਾ ਚਾਹੁੰਦੇ ਆ ਪਰ ਉਹ ਮਿਲਦੀ ਨਹੀਂ ਹੈਗੀ, ਹੈ ਨਾ। ਤਾਂ ਤਾਂ ਸਾਨੂੰ ਸਾਰਿਆਂ ਨੂੰ ਇਸ ਚੀਜ਼ ਲਈ ਹੈ ਨਾ ਮਤਲਬ ਯਤਨ ਕਰਨਾ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਵੀ ਉਸ ਚੀਜ਼ ਬਾਰੇ ਸਿਖਾਈਏ ਕਿ ਅਗਰ ਤੁਹਾਨੂੰ ਕੋਈ ਚੀਜ਼ ਨਹੀਂ ਮਿਲੀ, ਤੁਸੀਂ ਚਾਹੁੰਦੇ ਹੋ ਕਿ ਹਾਂ ਮੈਨੂੰ ਆਹ ਚੀਜ਼ ਮਿਲੇ, ਮੈਂ ਇਹਦੇ ਲਈ ਐਫਰਟ ਲਾਇਆ, ਕੀਤੇ ਆ, ਲੇਕਿਨ ਅਗਰ ਤੁਹਾਨੂੰ ਉਹ ਚੀਜ਼ ਨਹੀਂ ਮਿਲੀ ਤਾਂ ਤੁਸੀਂ ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਜ਼ਿੰਦਗੀ ਖਤਮ ਹੋ ਗਈ। ਤਾਂ ਤੁਸੀਂ ਆਪਣੇ ਜੋ ਤੁਹਾਡਾ ਆਹ ਪਲ ਚੱਲ ਰਿਹਾ, ਸਮਾਂ ਚੱਲ ਰਿਹਾ, ਇਹਨੂੰ ਵੀ ਤੁਸੀਂ ਗਵਾ ਦਿਓ ਅਤੇ ਆਉਣ ਵਾਲੇ ਸਮੇਂ ਦਾ ਸੋਚ ਸੋਚ ਕੇ, ਹੈ ਨਾ। ਅਤੇ ਇੱਦਾਂ ਹੀ ਜੀ ਦੇਖੋ, ਜਦੋਂ ਅਸੀਂ ਕੋਈ ਵੀ ਚੀਜ਼, ਜਿੱਦਾਂ ਹੁਣ ਧਨ ਹੋਵੇ, ਕੋਈ ਅਹੁਦਾ ਹੋਵੇ, ਉਹਨੂੰ ਮਤਲਬ ਉਹਦਾ ਸਾਡੇ ਹੱਥੋਂ ਖੋਣ ਦਾ ਡਰ ਸਾਨੂੰ ਹਰ ਵਕਤ ਮਤਲਬ ਸਾਡੇ ਮਨ ਨੂੰ ਭਾਰੀ ਰੱਖਦਾ। ਲੇਕਿਨ ਜਦੋਂ ਤੁਸੀਂ ਤੁਸੀਂ ਉਸ ਚੀਜ਼ ਨੂੰ ਸਵੀਕਾਰ ਕਰ ਲੈਂਦੇ ਹੋ ਕਿ ਵੀ ਦੇਖੋ, ਸਮਾਂ ਹਰ ਰੋਜ਼ ਬਦਲ ਰਿਹਾ, ਦਿਨ ਹਰ ਰੋਜ਼ ਇੱਕੋ ਜਿਹਾ ਨਹੀਂ ਰਹਿੰਦਾ। ਜਿੱਦਾਂ ਦੇਖੋ ਤੁਸੀਂ, ਜਿਹੜਾ ਕੱਲ੍ਹ ਦਿਨ ਲੰਘ ਗਿਆ, ਉਹਦੇ ਵਿੱਚ ਜੋ ਜੋ ਐਕਟੀਵਿਟੀਜ਼ ਹੋਈਆਂ, ਜੋ ਜੋ ਕੰਮ ਹੋਏ, ਉਹ ਸੇਮ ਸਾਰਾ ਕੁਛ ਏ ਟੂ ਜ਼ੈਡ ਉਵੇਂ ਨਹੀਂ ਹੋਊਗਾ। ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਹਰ ਰੋਜ਼ ਬਦਲਦਾ। ਜ਼ਿੰਦਗੀ ਅੱਜ ਤੋਂ ਦਸ ਸਾਲ ਪਹਿਲਾਂ ਕੁਛ ਹੋਰ ਸੀ, ਪੰਜ ਸਾਲ ਪਹਿਲਾਂ ਹੀ, ਸਾਲ ਪਹਿਲਾਂ ਹੀ ਅਸੀਂ ਕਿੱਥੇ ਸੀ ਅਤੇ ਅੱਜ ਅਸੀਂ ਕਿੱਥੇ ਆ ਗਏ ਹਾਂ, ਜਾਂ ਅਸੀਂ ਉਚਾਈ 'ਤੇ ਸੀ ਜਾਂ ਅਸੀਂ ਥੱਲੇ ਆ ਗਏ ਹਾਂ, ਹੈ ਨਾ। ਮਤਲਬ ਇਹ ਜ਼ਿੰਦਗੀ ਆ। ਜੇ ਜ਼ਿੰਦਗੀ ਦੇ ਵਿੱਚ ਇੰਨਾ ਕੁਛ ਨਹੀਂ ਚੱਲੂਗਾ ਤਾਂ ਫਿਰ ਆਪਾਂ ਇਹਨੂੰ ਜ਼ਿੰਦਗੀ ਕਿਸ ਤਰ੍ਹਾਂ ਕਰਾਂਗੇ? ਫਿਰ ਤਾਂ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਸਾਡੀ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਸਥਾਈ ਰਹੇ, ਹਮੇਸ਼ਾ ਹੀ ਸਾਡੇ ਕੋਲ ਉਹ ਚੀਜ਼ ਹੋਣੀ ਚਾਹੀਦੀ ਆ, ਹੈ ਨਾ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿੱਦਾਂ ਦੇਖੋ ਕਿਸੇ ਦਾ ਕੋਈ ਯੰਗ ਏਜ ਦੇ ਵਿੱਚ ਬੱਚਾ ਚਲਿਆ ਜਾਂਦਾ ਜਾਂ ਕਿਸੇ ਦਾ ਕੋਈ ਹਮਸਫਰ ਚਲਿਆ ਜਾਂਦਾ ਦੁਨੀਆ ਤੋਂ, ਹੈ ਨਾ। ਅਤੇ ਉਮਰ ਤਾਂ ਕਿਸੇ ਦੀ ਵੀ ਨਹੀਂ ਹੁੰਦੀ ਹੈਗੀ ਕਿ ਕੋਈ ਬੁੱਢਾ ਹੋ ਕੇ ਹੀ ਮਰੂਗਾ ਜਾਂ ਕੋਈ ਜਵਾਨ, ਮਤਲਬ ਉਮਰ ਦਾ ਨਹੀਂ ਇਹਦੇ ਵਿੱਚ ਹੈਗਾ ਜ਼ਿੰਦਗੀ ਦੇ ਵਿੱਚ, ਹੈ ਨਾ। ਅਤੇ ਜਦੋਂ ਉਹ ਇਨਸਾਨ ਚਲਿਆ ਜਾਂਦਾ ਦੁਨੀਆ ਤੋਂ, ਅਸੀਂ ਬਹੁਤ ਦੁਖੀ ਹੋ ਜਾਂਦੇ ਹਾਂ, ਹੈ ਨਾ। ਸਾ ਅਸੀਂ ਬਹੁਤ ਜ਼ਿਆਦਾ ਡੀਪਲੀ ਅੰਦਰ ਤੱਕ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਾਂ ਕਿ ਹੁਣ ਅੱਗੇ ਜ਼ਿੰਦਗੀ ਕਿਵੇਂ ਚੱਲੂਗੀ, ਕਿਵੇਂ ਅਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵਧਾਂਗੇ, ਕੀ ਹੋਊਗਾ, ਸਾਡੇ ਕੋਲ ਤਾਂ ਕੁਛ ਨਹੀਂ ਬਚਿਆ, ਸਾਡਾ ਸਾਰਾ ਕੁਛ ਖਤਮ ਹੋ ਗਿਆ। ਇਹ ਚੀਜ਼ ਅਸੀਂ ਮਨ ਦੇ ਵਿੱਚ ਸਾਡੇ 'ਚ ਘਰ ਕਰ ਲੈਂਦੀ ਹੈ, ਸਾਡਾ ਮਨ ਭਾਰੀ ਹੋਇਆ ਰਹਿੰਦਾ। ਲੇਕਿਨ ਦੇਖੋ ਜੀ, ਸਮਾਂ ਬਦਲਦਾ, ਜਦੋਂ ਲੌਂਗ ਟਾਈਮ ਹੋ ਜਾਂਦਾ ਇਹਨਾਂ ਚੀਜ਼ਾਂ ਨੂੰ, ਤਾਂ ਸਾਡਾ ਜਿਹੜਾ ਸਮਾਂ ਉਵੇਂ ਦਾ ਨਹੀਂ ਰਹਿੰਦਾ, ਸਾਡੀ ਸੋਚ ਵੀ ਬਦਲ ਜਾਂਦੀ ਆ, ਹੈ ਨਾ। ਅਸੀਂ ਅੱਗੇ ਵੱਧ ਜਾਂਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ, ਕੋਈ ਕੰਮ ਨਹੀਂ ਰੁਕਦਾ ਹੈਗਾ। ਬਦਲਾਅ ਜ਼ਿੰਦਗੀ ਦੇ ਵਿੱਚ ਸਟੈਪ ਬਾਏ ਸਟੈਪ ਆਉਂਦਾ ਰਹਿੰਦਾ। ਹਾਂ, ਠੀਕ ਆ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਸਮੇਟ ਕੇ ਰੱਖ ਲੈਂਦੇ ਹਾਂ, ਲੇਕਿਨ ਅਸੀਂ ਉੱਥੇ ਰੁਕਦੇ ਨਹੀਂ ਹੈਗੇ। ਇਹ ਸੱਚਾਈ ਆ। ਅਸੀਂ ਆਪਣੀ ਜ਼ਿੰਦਗੀ ਨੂੰ ਉਸ ਚੀਜ਼ ਦੇ ਵਿੱਚ ਅਸੀਂ ਅੱਗੇ ਵੱਧ ਜਾਂਦੇ ਹਾਂ, ਹੈ ਨਾ। ਬੇਸ਼ੱਕ ਉਸ ਇਨਸਾਨ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਕਿਉਂਕਿ ਜਿਹੜਾ ਦੇਖੋ ਦੁਨੀਆ 'ਤੇ ਇੱਕ ਵਾਰੀ ਆ ਕੇ ਚਲਾ ਗਿਆ, ਉਹਦੀ ਥਾਂ ਤਾਂ ਕੋਈ ਨਹੀਂ ਲੈ ਸਕਦਾ। ਲੇਕਿਨ ਸਾਡੀ ਜ਼ਿੰਦਗੀ ਆ ਜਿਹੜੀ ਉਹ ਬਹੁਤ ਬਦਲ ਜਾਂਦੀ ਹੈ ਬਾਅਦ ਵਿੱਚ, ਉਸ ਉਸ ਮੋੜ ਦੇ ਅਕੋਰਡਿੰਗ ਹੀ ਸਾਡੀ ਜ਼ਿੰਦਗੀ ਉਸ ਵਹਾਅ ਦੇ ਵੱਲ ਨੂੰ ਤੁਰਨ ਲੱਗ ਜਾਂਦੀ ਆ। ਇਹ ਸੱਚਾਈ ਹੈ ਜੀ, ਸਾਡੀ ਜ਼ਿੰਦਗੀ ਬਦਲ ਜਾਂਦੀ ਹੈ, ਅਸੀਂ ਸਭ ਕੁਝ ਪਿੱਛੇ ਛੱਡ ਆਉਂਦੇ ਹਾਂ, ਲੇਕਿਨ ਉਹਨਾਂ ਨੂੰ ਯਾਦਾਂ ਦੇ ਤੌਰ 'ਤੇ ਅਸੀਂ ਯਾਦ ਕਰਦੇ ਰਹਿੰਦੇ ਹਾਂ, ਗੱਲਾਂ ਬਾਤਾਂ ਦੇ ਵਿੱਚ ਜਾਂ ਬੈਠੇ ਕਿਤੇ, ਹੈ ਨਾ, ਅਸੀਂ ਆਪਣੇ ਦਿਮਾਗ ਦੇ ਵਿੱਚ ਉਹ ਚੀਜ਼ ਯਾਦ ਕਰਦੇ ਰਹਿੰਦੇ ਹਾਂ। ਲੇ ਲੇਕਿਨ ਰੁਕਦੀ ਨਹੀਂ। ਸਥਾਈ ਚੀਜ਼ ਦੇਖੋ ਕੋਈ ਨਹੀਂ ਹੁੰਦੀ ਹੈਗੀ। ਸਾਰਿਆਂ ਨਾਲੋਂ ਵੱਡਾ ਡਰ ਜਿਹੜਾ ਅਸੀਂ ਮਨ ਦੇ ਵਿੱਚ ਪੈਦਾ ਕੀਤਾ ਹੋਇਆ ਵੀ ਸਾਨੂੰ ਆਹ ਚੀਜ਼ ਵੀ ਮੇਰੇ ਕੋਲ ਸੀਗੀ, ਇਹ ਹਮੇਸ਼ਾ ਲਈ ਰਹਿਣੀ ਚਾਹੀਦੀ ਹੈ, ਖੋ ਨਾ ਜਾਵੇ, ਇਹ ਕੋਈ ਮੈਥੋਂ ਖੋਹ ਨਾ ਲਵੇ, ਹੈ ਨਾ। ਤਾਂ ਦੇਖੋ, ਗਰੀਬ ਨੂੰ ਗਰੀਬੀ ਦਾ ਡਰ ਹੁੰਦਾ, ਅਮੀਰ ਨੂੰ ਅਮੀਰੀ ਦਾ ਡਰ ਹੁੰਦਾ। ਇਹ ਨਹੀਂ ਕਿ ਅਮੀਰ ਬੰਦਾ ਵੀ ਮਤਲਬ ਕਿ ਸਕੂਨ ਨਾਲ ਜਿਉਂਦਾ, ਅਤੇ ਜ਼ਰੂਰੀ ਨਹੀਂ ਕਿ ਜਿਹੜਾ ਕਈ ਮੈਂ ਦੇਖਿਆ, ਦੇਖੋ ਲਾਈਫ ਦੇ ਵਿੱਚ ਕਈ ਇਨਸਾਨ ਇੱਦਾਂ ਦੇ ਆਏ ਆ ਜਿਹੜੇ ਨਾ ਜਿਹੜਾ ਪਲ ਉਹਨਾਂ ਕੋਲੇ ਹੁੰਦਾ ਉਹਨੂੰ ਇੰਨਾ ਖੁਸ਼ ਹੋ ਕੇ ਜਿਉਂਦੇ ਆ, ਉਹ ਇੰਨਾ ਵਧੀਆ ਤਰੀਕੇ ਨਾਲ ਜਸ਼ਨ ਵਾਂਗੂ ਮਨਾਉਂਦੇ ਆ ਉਸ ਟਾਈਮ ਨੂੰ, ਅਤੇ ਉਹ ਬੜਾ ਵਧੀਆ ਲੱਗਦਾ ਦੇਖ ਕੇ। ਉਹਨਾਂ ਬੰਨੀ ਬੜੀ ਮੋਟੀਵੇਸ਼ਨ ਮਿਲਦੀ ਆ ਕਿ ਵੀ ਵਾਕਈ ਜ਼ਿੰਦਗੀ ਇਹਨੂੰ ਕਹਿੰਦੇ ਆ ਕਿ ਜੋ ਸਮਾਂ ਤੁਹਾਡੇ ਕੋਲ ਹੈਗਾ, ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ਾਂ ਨੂੰ ਜਾਂ ਕਿਸੇ ਆਪਣੀ ਜੋਬ ਨੂੰ ਜਾਂ ਕੋਈ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਕਈ ਚੀਜ਼ਾਂ ਨੂੰ ਅਸੀਂ ਬੰਨ੍ਹ ਕੇ ਰੱਖਣਾ ਚਾਹੁੰਦੇ ਹਾਂ, ਤਾਂ ਉਹਦੇ ਨਾਲ ਫਿਰ ਸਾਡਾ ਮਨ ਹਰ ਵਕਤ ਭਾਰੀ ਰਹਿੰਦਾ। ਅਸੀਂ ਕਿਸੇ ਕਿਸੇ ਮਤਲਬ ਕਿ ਪ੍ਰੋਗਰਾਮ 'ਚ ਵੀ ਗਏ ਹਾਂ ਜਾਂ ਕਿਸੇ ਦੇ ਖੁਸ਼ੀ 'ਤੇ ਗਏ ਹਾਂ, ਤਾਂ ਉੱਥੇ ਵੀ ਸਾਡੇ ਦਿਮਾਗ ਦੇ ਵਿੱਚ ਆਟੋਮੈਟਿਕਲੀ ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਅਸੀਂ ਉਹ ਸਮਾਂ ਵੀ ਇੰਜੋਏ ਨਹੀਂ ਕਰ ਸਕਦੇ ਹੈਗੇ। ਇਸ ਲਈ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਡੋਰ ਢਿੱਲੀ ਕਰਨੀ ਸਿੱਖੋ, ਛੱਡਣਾ ਸਿੱਖੋ। ਦਿਮਾਗ ਦੇ ਵਿੱਚ ਇੱਕ ਗੱਲ ਬਿਠਾਓ ਕਿ ਕੋਈ ਵੀ ਚੀਜ਼ ਸਥਾਈ ਨਹੀਂ। ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਖੋਣ ਦਾ ਡਰ ਹਰ ਵਕਤ ਬਣਿਆ ਰਹਿੰਦਾ ਨਾ, ਤਾਂ ਆਉਣ ਵਾਲੇ ਸਮੇਂ ਨੂੰ ਲੈ ਕੇ ਤਾਂ ਜਾਂ ਕਿਸੇ ਚੀਜ਼ ਨੂੰ ਲੈ ਕੇ ਇਮੋਸ਼ਨਲੀ ਤੁਸੀਂ ਉਹਦੇ ਨਾਲ ਅਟੈਚ ਹੋ ਉਸ ਚੀਜ਼ ਨੂੰ ਲੈ ਕੇ, ਤਾਂ ਫਿਰ ਉਹ ਚੀਜ਼ ਤੁਹਾਨੂੰ ਛੱਡਣੀ ਪੈਣੀ ਆ, ਹੈ ਨਾ। ਉਹ ਚੀਜ਼ ਨੂੰ ਛੱਡੋਗੇ ਤਾਂ ਫਿਰ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਸਕਦੇ ਹੋ, ਹੈ ਨਾ। ਇਸੇ ਤਰ੍ਹਾਂ ਜੀ ਜਿਨ੍ਹਾਂ ਨੇ ਛੱਡਣਾ ਸਿੱਖ ਲਿਆ ਨਾ, ਉਹਨਾਂ ਨੂੰ ਖੋਣ ਦਾ ਡਰ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੀ ਕੋਈ ਵੀ ਚੀਜ਼ ਇੱਥੇ ਸਥਾਈ ਨਹੀਂ, ਹਮੇਸ਼ਾ ਲਈ ਨਹੀਂ ਹੈਗੀ, ਹੈ ਨਾ। ਅਤੇ ਛੱਡਣ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਕਿ ਵੀ ਵੀ ਆਪਾਂ ਉਸ ਤੋਂ ਉਸ ਇਨਸਾਨ ਤੋਂ ਜਾਂ ਉਸ ਚੀਜ਼ ਤੋਂ ਦੂਰੀ ਬਣਾ ਲਈਏ ਜਾਂ ਉਹਨੂੰ ਨਕਾਰ ਹੀ ਦੇਈਏ। ਛੱਡਣ ਦਾ ਮਤਲਬ ਹੁੰਦਾ ਕਿ ਅਸੀਂ ਉਹਦੇ ਨਾਲ ਰਹਿੰਦੇ ਹੋਏ ਵੀ ਉਹਨੂੰ ਜਿੱਦਾਂ ਖੋਣ ਦਾ ਜਿਹੜਾ ਡਰ ਆ, ਉਹ ਨਾ ਪਾਲੀਏ ਆਪਣੇ ਅੰਦਰ। ਕਿਉਂਕਿ ਦੇਖੋ, ਕਿਸੇ ਚੀਜ਼ ਨੂੰ ਬੰਨ੍ਹ ਕੇ ਰੱਖਣਾ ਪਿਆਰ ਨਹੀਂ ਹੁੰਦਾ ਹੈਗਾ, ਕਿਸੇ ਚੀਜ਼ ਨੂੰ ਮਤਲਬ ਆਪਣੇ ਅੰਡਰ 'ਚ ਰੱਖਣਾ ਪਿਆਰ ਨਹੀਂ ਹੁੰਦਾ, ਉਹ ਤਾਂ ਇੱਕ ਸਵਾਰਥ ਹੁੰਦਾ। ਇਸ ਲਈ ਸਾਨੂੰ ਉਹ ਸਵਾਰਥ ਆ ਜਿਹੜਾ ਛੱਡਣਾ ਪਊ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ। ਦੇਖੋ, ਤੁਸੀਂ ਕੋਈ ਕੋਈ ਫੁੱਲ ਆ, ਤੁਸੀਂ ਕੋਈ ਫੁੱਲ ਤੋੜਿਆ, ਹੈ ਨਾ, ਫੁੱਲ ਨੂੰ ਤੁਸੀਂ ਇੱਦਾਂ ਘੁੱਟ ਕੇ ਪਕੜ ਕੇ ਰੱਖੋਗੇ, ਹੈ ਨਾ, ਤਾਂ ਉਹ ਸਾਰਾ ਹੀ ਬਿਖਰ ਜਾਊਗਾ, ਉਹਦੀਆਂ ਪੱਤੀਆਂ ਖਿੱਲਰ ਜਾਣਗੀਆਂ, ਟੁੱਟ ਜਾਊਗਾ, ਹੈ ਨਾ। ਪਰ ਜੇਕਰ ਅਸੀਂ ਉਸੇ ਫੁੱਲ ਨੂੰ ਬੜੀ ਨਰਮੀ ਨਾਲ ਇੱਦਾਂ ਢਿੱਲਾ ਛੱਡ ਕੇ ਇੱਦਾਂ ਆਪਣੇ ਹੱਥ ਵਿੱਚ ਰੱਖਾਂਗੇ ਤਾਂ ਹਮੇਸ਼ਾ ਖਿੜਿਆ ਰਹੂਗਾ। ਇਸੇ ਤਰ੍ਹਾਂ ਜੀ ਸਾਡੀ ਜ਼ਿੰਦਗੀ ਆ, ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਨੂੰ ਖੋਣ ਦੇ ਡਰ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਵਾਂਗੇ ਨਾ, ਤਾਂ ਹਮੇਸ਼ਾ ਹੀ ਅਸੀਂ ਜ਼ਿੰਦਗੀ ਦੇ ਵਿੱਚ ਖੁਸ਼ ਰਹਾਂਗੇ। ਦੇਖੋ, ਗੁਰਬਾਣੀ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਹੀ ਬਿਆਨ ਕੀਤਾ ਹੋਇਆ ਹੈ ਕਿ ਵੀ ਕੋਈ ਵੀ ਚੀਜ਼ ਸਥਾਈ ਨਹੀਂ ਹੈਗੀ। ਜੋ ਵੀ ਤੁਹਾਨੂੰ ਦੇਖੋ, ਮੌਸਮ ਵੀ ਸਮੇਂ-ਸਮੇਂ ਦੇ ਨਾਲ ਬਦਲਦਾ ਰਹਿੰਦਾ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਆ, ਸਾਡੀ ਜ਼ਿੰਦਗੀ ਅਤੇ ਕੁਦਰਤ ਦਾ ਬਹੁਤ ਜ਼ਿਆਦਾ ਗਹਿਰਾ ਸੰਬੰਧ ਆ ਕਿ ਜਿਹੜੀ ਸਾਡੀ ਜ਼ਿੰਦਗੀ ਆ ਮੌਸਮ ਦੇ ਵਾਂਗੂ ਟਾਈਮ ਟੂ ਟਾਈਮ ਬਦਲਦੀ ਰਹਿੰਦੀ ਆ, ਹੈ ਨਾ। ਕਦੀ ਵੀ ਇਹ ਨਾ ਸੋਚੋ ਕਿ ਵੀ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਹ ਪਲੈਨ ਬਣਾਇਆ ਹੋਇਆ ਸੀ, ਇਸ ਪਲੈਨ ਦੇ ਅਕੋਰਡਿੰਗ ਹੀ ਮੇਰੀ ਜ਼ਿੰਦਗੀ ਚੱਲਣੀ ਚਾਹੀਦੀ ਆ, ਮੈਂ ਜੋ ਸੋਚ ਲਿਆ ਇਹ ਇਵੇਂ ਹੀ ਹੋਣਾ ਚਾਹੀਦਾ।
ਆਪਾਂ ਸਿਰਫ ਇੱਕ ਕਰਮ ਕਰਨਾ, ਆਪਾਂ ਇੱਕ ਸਿਰਫ ਆਪਣੇ ਐਫਰਟ ਲਗਾਉਣੇ ਆ, ਆਪਣਾ ਕੋਸ਼ਿਸ਼ ਕਰਨੀ ਆ, ਲੇਕਿਨ ਬਾਕੀ ਸਭ ਕੁਝ ਛੱਡ ਦਿਓ। ਉਸ ਚੀਜ਼ ਬਾਰੇ ਸਭ ਕੁਝ ਸੋਚਣਾ ਛੱਡ ਦਿਓ ਵੀ ਮਤਲਬ ਕਿ ਵੀ ਇਹ ਹੋਊ ਆਉਣ ਵਾਲੇ ਟਾਈਮ 'ਚ ਜਾਂ ਨਾ ਹੋਊਗੀ, ਪਰ ਤੁਸੀਂ ਆਪਣੇ ਵੱਲੋਂ ਉਹ ਚੀਜ਼ ਦੇ ਪੂਰੇ ਐਫਰਟ ਲਾ ਦਿੱਤੇ ਆ, ਉਸ ਚੀਜ਼ 'ਤੇ ਹੀ ਨਾ ਬੈਠੋ। ਉਸ 'ਚ ਕੰਮ ਨੂੰ ਕਰਕੇ ਇੱਕ ਸਾਈਡ 'ਤੇ ਰੱਖ ਦਿਓ, ਆਉਣ ਵਾਲੇ ਸਮੇਂ ਤੱਕ ਉਸ ਦਾ ਇੰਤਜ਼ਾਰ ਕਰੋ ਅਤੇ ਜਦੋਂ ਉਹ ਕੰਮ ਹੋਣਾ ਹੋਊਗਾ ਉਹ ਹੋ ਜਾਊਗਾ, ਹੈ ਨਾ। ਤੁਸੀਂ ਅੱਗੇ ਜ਼ਿੰਦਗੀ ਦੇ ਵਿੱਚ ਵਧੋ। ਇਸ ਲਈ ਕਿਸੇ ਚੀਜ਼ ਨੂੰ ਪਕੜ ਕੇ ਰੱਖਣਾ ਹੀ ਸਾਰਿਆਂ ਨਾਲੋਂ ਵੱਡਾ ਦੁੱਖ ਆ ਸਾਡੀ ਜ਼ਿੰਦਗੀ ਦਾ। ਸਤਿ ਸ੍ਰੀ ਅਕਾਲ ਜੀ। Please like, share and subscribe my channel. ਅਗਰ ਤੁਹਾਨੂੰ ਮੇਰੇ ਵਿਚਾਰ, ਮੇਰੀਆਂ ਗੱਲਾਂ ਵਧੀਆ ਲੱਗਦੀਆਂ ਹੋਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।